ਮੰਤਰੀ ਭਗਵੰਤ ਸਿੰਘ ਮਾਨ ਨੇ ਆਜ਼ਾਦੀ ਦੇ ਮਹਾਨ ਸੰਘਰਸ਼ ਦੇ ਵਿੱਚ ਆਪਣੀ ਜਾਨ ਕੁਰਬਾਨ ਕਰਨ ਵਾਲੇ ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ ਉਹਨਾਂ ਦੇ ਸ਼ਹੀਦੀ ਦਿਹਾੜੇ ਮੌਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਸ਼ਹੀਦ ਦੇ ਜੱਦੀ ਪਿੰਡ ਸਰਾਭਾ ਦੇ ਲਈ ਸੀਐਮ Bhagwantmann ਨੇ 45.84 ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟਾਂ ਦਾ ਐਲਾਨ ਵੀ ਕੀਤਾ ਹੈ। ਇੱਥੇ ਰਾਜ ਪੱਧਰੀ ਸਮਾਗਮ ਦੇ ਦੌਰਾਨ ਸੰਬੋਧਨ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਕਿ ਸ਼ਹੀਦ ਦੇ ਸਤਿਕਾਰ ਦੇ ਵਿੱਚ ਪਿੰਡ ਸਰਾਭਾ ਦੇ ਵਿੱਚ 45.84 ਕਰੋੜ ਰੁਪਏ ਦੀ ਲਾਗਤ ਦੇ ਨਾਲ ਵੱਖੋ ਵੱਖਰੇ ਵਿਕਾਸ ਪ੍ਰੋਜੈਕਟਾਂ ਦੇ ਰਾਹੀਂ ਪਿੰਡ ਦੇ ਬੁਨਿਆਦੀ ਢਾਂਚੇ, ਪੀਣ ਵਾਲਾ ਸਾਫ਼ ਪਾਣੀ, ਖੇਡਾਂ, ਸਿੱਖਿਆ, ਸਿਖਲਾਈ ਅਤੇ ਹੋਰ ਸਹੂਲਤਾਂ ਪਿੰਡ ਨੂੰ ਦਿੱਤੀਆਂ ਜਾਣਗੀਆਂ।
ਪਾਣੀ ਦਾ ਜਿਹੜਾ ਇੱਥੇ ਪਿੰਡ ਦੇ ਪਾਣੀ ਦਾ ਸਰਪੰਚ ਸਾਹਿਬਾਂ ਨੇ ਵੀ ਕਿਹਾ, ਪਾਣੀ ਖਰਾਬ ਹੋ ਗਿਆ ਥੱਲੇ ਧਰਤੀ ਵਾਲਾ, ਤੇ ਇੱਥੇ ਫਿਲਟਰਡ ਵਾਟਰ, ਜਿੰਨਾ ਵੀ ਉਹਦਾ ਖਰਚਾ ਹੋਊਗਾ ਇਸ ਪਿੰਡ ਨੂੰ, ਸਾਰੇ ਪਿੰਡ ਨੂੰ ਪਾਣੀ ਮੁਹੱਈਆ, ਸਾਫ਼ ਪਾਣੀ ਮੁਹੱਈਆ ਕਰਾਉਣਾ। ਸੋ ਫਾਰ ਜਿਹੜਾ ਅੰਦਾਜ਼ਾ ਹੈਗਾ 2 ਕਰੋੜ 82 ਲੱਖ ਦਾ ਹੈ। ਤੇ ਇਹ ਅੱਜ ਹੀ ਮੈਂ ਡੀਸੀ ਸਾਹਿਬ ਨੂੰ ਕਹਿਤਾ ਤੇ ਤੁਸੀਂ ਇਹ ਪਾਣੀ ਵਾਲਾ ਜਿਹੜਾ ਮਸਲਾ ਸਭ ਤੋਂ ਵੱਡਾ ਤਾਂ ਇਹੀ ਹੈ ਕਿ ਆਪਾਂ ਨੂੰ ਪੀਣ ਵਾਲਾ ਪਾਣੀ ਸਾਫ਼ ਮਿਲੇ, ਹਵਾ ਸਾਫ਼ ਮਿਲੇ, ਇਹ ਬੁਨਿਆਦੀ ਸਹੂਲਤਾਂ 'ਚ ਆ ਜਾਂਦਾ। ਇੱਕ 10 mm ਦੀ ਇਨਡੋਰ ਰੇਂਜ, ਸ਼ੂਟਿੰਗ ਦੀ ਰੇਂਜ, 2 ਕਰੋੜ ਰੁਪਈਆ ਉਹਦੇ ਵਾਸਤੇ। ਤੇ ਜਿਹੜੀ ਹਲਵਾਰੇ ਨੂੰ ਸੜਕ ਜਾਂਦੀ ਹੈ, ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ, ਉਹਦੀ ਫੋਰ ਲੇਨਿੰਗ ਕਰਨੀ ਹੈ ਲਲਤੋਂ ਕਲਾਂ ਤੋਂ ਪੱਖੋਵਾਲ ਤੱਕ, ਉਹਦਾ ਵੀ ਪ੍ਰਬੰਧ ਜਿਹੜਾ ਉਹ ਸਿੱਧੀ ਕਰਤਾਰ ਸਿੰਘ ਸਰਾਭਾ ਰੋਡ ਜਿਹੜੀ ਹੈ, ਉਹਨਾਂ ਦੇ ਨਾਂ ਤੇ ਜਿਹੜਾ ਏਅਰਪੋਰਟ ਹੈ ਹਲਵਾਰੇ ਵਾਲਾ, ਉਹ ਤੇ ਜਾਊਗੀ। ਤੇ ਨਾਲ ਨਾਲ ਕਿਉਂਕਿ ਉਹ ਆਪ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਸਟੂਡੈਂਟ ਸੀ ਤੇ ਪਾਇਲਟ ਬਣਨ ਲਈ ਗਏ ਸੀ ਟ੍ਰੇਨਿੰਗ ਲੈਣ, ਤਾਂ ਇੱਥੇ ਇੱਕ ਏਅਰ ਫੋਰਸ ਅਕੈਡਮੀ ਦੀ ਟ੍ਰੇਨਿੰਗ ਵਾਸਤੇ ਮੰਗ ਕੀਤੀ ਗਈ ਹੈ ਤਾਂ ਕਿ ਪਾਇਲਟ ਤੇ ਡਰੋਨ ਚਲਾਉਣ ਵਾਲੇ ਜਿਹੜੇ ਟੈਕਨੀਕਲ ਸਟਾਫ ਹੈ ਉਹ ਇੱਥੋਂ ਤਿਆਰ ਹੋ ਸਕੇ। ਇਹ ਸਿਰਫ ਸਰਾਭੇ ਪਿੰਡ ਵਾਲੇ ਮੰਗ ਸਕਦੇ ਆ ਇਹੋ ਜਿਹਾ ਕੁਝ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਗੱਲ ਦਾ, ਉਹ ਟੈਕਨੀਕਲੀ ਇਸ ਗੱਲੋਂ ਸਾਊਂਡ ਨੇ। ਤੇ ਨਾਲ ਨਾਲ ਫੋਰੈਸਟ ਨਰਸਰੀ ਹੈ, ਉਹਨੂੰ ਵੀ 89 ਲੱਖ ਰੁਪਈਆ ਲੇਟੈਸਟ ਟੈਕਨੋਲੋਜੀ ਨਾਲ ਉਹਨੂੰ ਬਣਾਇਆ ਜਾਊਗਾ। ਤੇ ਟੋਟਲ 45 ਕਰੋੜ 84 ਲੱਖ ਰੁਪਈਆ ਇਸ ਪਿੰਡ ਨੂੰ ਅੱਜ ਅਨਾਉਂਸ ਕਰਨ ਲੱਗੇ।
ਉਹ ਮੈਂ ਆ ਕੇ ਸਾਰੀਆਂ ਮੰਗਾਂ ਬਾਰੇ ਪੁੱਛਿਆ ਵੀ ਇਹ ਟੈਕਨੀਕਲੀ ਸਾਰਾ ਕੁਝ ਸਹੀ ਹੈ, ਤੇ ਜਿਵੇਂ ਜਿਵੇਂ ਐਸਟੀਮੇਟ ਆਈ ਜਾਣਗੇ, ਪੈਸੇ ਵੀ ਆਈ ਜਾਣਗੇ। ਗਰਾਊਂਡ ਨੂੰ ਵੱਡੇ ਸਟੇਡੀਅਮ ਦੇ ਰੂਪ 'ਚ ਬਦਲਾਂਗੇ। ਸਾਹਮਣੇ ਜਿਹੜੀ ਯਾਦਗਾਰ ਹੈ, ਉਹ ਕਲੱਬ ਉਹਦੀ ਮੇਨਟੇਨੈਂਸ ਕਰਦਾ ਹੈ, ਉਹਦੇ ਵਾਸਤੇ ਵੀ ਜਿੰਨਾ ਫੰਡ ਹੋਊਗਾ, ਕਿਉਂਕਿ ਇਸ ਪਿੰਡ ਵਾਲਿਆਂ ਦਾ ਜਾਂ ਇਹੋ ਜਿਹੇ ਇਨਕਲਾਬੀ ਪਿੰਡਾਂ ਵਾਲਿਆਂ ਨੂੰ ਮੰਗ ਪੱਤਰ ਦੇਣ ਦੀ ਲੋੜ ਨਹੀਂ, ਤੁਸੀਂ ਹੱਕ ਪੱਤਰ ਕਿਹਾ ਕਰੋ। ਇਹ ਤੁਹਾਡਾ ਹੱਕ ਬਣਦਾ ਹੈ, ਕਿਉਂਕਿ ਦੇਸ਼ ਲੈ ਕੇ ਦਿੱਤਾ ਜਿਹੜੇ ਮੁਲਕ ਨੇ, ਉਸ ਮੁਲਕ ਵਾਸਤੇ ਖਜ਼ਾਨੇ ਹਮੇਸ਼ਾ ਖੁੱਲ੍ਹੇ ਹੀ ਰਹਿਣੇ ਚਾਹੀਦੇ ਆ ਸਰਕਾਰਾਂ ਦੇ।
ਉਧਰ ਸ਼੍ਰੋਮਣੀ akali dal ਦੇ ਪ੍ਰਧਾਨ Sukhbir Singh Badal ਦਾ ਘਿਰਾਓ ਕੀਤਾ ਜਾ ਰਿਹਾ ਹੈ। ਖਾਸ ਤੌਰ ਤੇ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਦੇ ਦੌਰਾਨ ਮੈਦਾਨ ਦੇ ਵਿੱਚ ਉਤਾਰੇ ਗਏ ਉਮੀਦਵਾਰ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਆਗੂ ਲਾਲਜੀਤ ਭੁੱਲਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸੁਖਬੀਰ ਸਿੰਘ ਬਾਦਲ ਤੇ ਇਸ ਮੁੱਦੇ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਲਾਲਜੀਤ ਭੁੱਲਰ ਨੇ ਕਿਹਾ ਹੈ ਕਿ ਇੱਕ ਗੈਂਗਸਟਰ ਪਿਛੋਕੜ ਵਾਲੇ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਉਮੀਦਵਾਰ ਬਣਾਇਆ ਗਿਆ। ਇਸ ਮੌਕੇ ਉਹਨਾਂ ਸ਼੍ਰੋਮਣੀ akali dal ਦੇ ਉਮੀਦਵਾਰਾਂ ਦੇ ਉੱਤੇ ਵੋਟਰਾਂ ਨੂੰ ਡਰਾਉਣ ਧਮਕਾ ਕੇ ਵੋਟਾਂ ਪਵਾਉਣ ਦੇ ਇਲਜ਼ਾਮ ਵੀ ਲਗਾਏ ਨੇ। ਉਹਨਾਂ ਇਸ ਮਾਮਲੇ ਤੇ ਜਾਂਚ ਦੀ ਮੰਗ ਵੀ ਕੀਤੀ ਹੈ।
ਦੇ ਵਿੱਚ akali dal ਨੇ ਗੁੰਡਾਗਰਦੀ ਕੀਤੀ ਆ ਤੇ ਇੱਕ ਗੈਂਗਸਟਰ ਦੀ ਸੱਸ ਨੂੰ ਐਮਐਲਏ ਦੀ akali dal ਦੀ ਉਮੀਦਵਾਰ ਬਣਾ ਕੇ ਜੋ ਨੰਗਾ ਨਾਚ ਗੁੰਡਾਗਰਦੀ ਦਾ ਤਰਨਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ, ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ, ਧਮਕਾ ਕੇ, ਸਰਪੰਚ ਬਣਾ ਕੇ, ਕੌਂਸਲਰ ਬਣਾ ਕੇ ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਵੀ, ਰੱਬ ਨਾ ਕਰੇ ਕੋਈ ਬਾਈ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਉੱਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉੱਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ। ਅਸੀਂ ਪਿਛਲੇ ਦਿਨੀਂ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵਾਰ-ਵਾਰ ਸਾਰੇ ਪਿੰਡਾਂ ਦੇ ਵਿੱਚ ਹੀ ਜਾਂਦੇ ਰਹੇ, ਲੋਕਾਂ ਨੂੰ ਵੋਟਾਂ ਲਈ ਅਪੀਲ ਕਰਦੇ ਰਹੇ ਤੇ ਜਿਹੜੇ ਉਹ ਗੈਂਗਸਟਰ ਦਾ ਪਿੰਡ ਆ, ਉਹਦੇ ਘੇਰੇ-ਘੇਰੇ ਪਿੰਡ, ਜਿਹੜੇ ਬੂਥ ਆਪਾਂ ਵੇਖਿਆ ਵੀ akali dal ਵਧਿਆ, ਉਹ ਕੋਈ akali dal ਨਹੀਂ ਵਧਿਆ। ਉਹ ਲੋਕਾਂ ਨੂੰ ਧਮਕੀਆਂ ਦੇ ਕੇ, ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ, ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਸੀ ਵੀ ਭੁੱਲਰ ਸਾਹਿਬ, ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਪਰ ਸਾਨੂੰ ਫੋਨ ਆਉਂਦੇ ਆ, ਸਾਡੇ ਵੱਲੇ ਤੁਸੀਂ ਨਾ ਆਓ, ਅਸੀਂ ਚੁੱਪ ਕਰਕੇ ਪਾ ਦਾਂਗੇ। ਪਰ ਜਦੋਂ ਕਿਸੇ ਨੂੰ ਧਮਕਾਇਆ ਹੋਵੇ, ਡਰਾਇਆ ਹੈ, ਤੇ ਉਹਨਾਂ ਨੂੰ ਇਹ ਪੁੱਛੀਦਾ ਸੀ ਵੀ ਕੀ ਕੀ ਫੋਨ ਆਉਂਦੇ ਆ? ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸਾਂ akali dal ਨੂੰ ਵੋਟ ਨਾ ਪਾਈ, ਜੇ ਤੁਸਾਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਹੈ। ਤੇ ਅਸੀਂ ਮਜਬੂਰੀ ਵੱਸ ਅਸੀਂ ਫਸੇ ਹਾਂ, ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ।
ਤੇ ਮੈਂ ਕੇਂਦਰ ਸਰਕਾਰ ਨੂੰ ਵੀ, Punjab ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੇ ਉੱਤੇ ਇੱਕ ਕੋਈ ਸਿੱਟ ਬਣਾ ਕੇ ਇਹਦੀ ਜਾਂਚ ਕੀਤੀ ਜਾਵੇ ਕਿ ਗੈਂਗਸਟਰਾਂ ਦੇ ਨਾਲ ਕਿਹੜੇ-ਕਿਹੜੇ ਲੀਡਰ ਜਿਹੜੇ ਆ ਉਹ ਫੋਨ ਤੇ ਗੱਲਬਾਤ ਕਰਦੇ ਆ, ਕਿਉਂਕਿ ਕੋਈ ਇਹ ਨਾ ਸਮਝੇ ਵੀ ਜਿਹੜੀ ਕੋਈ WhatsApp ਕਾਲ ਆ ਜਾਂ ਕੋਈ WhatsApp chat ਆ ਜਾਂ ਕੋਈ FaceTime ਕਾਲ ਕਰਦਾ ਤੇ ਉਹਦਾ ਪਤਾ ਨਹੀਂ ਲੱਗਦਾ। ਸਰਕਾਰ ਕੋ ਬੜੀ ਟੈਕਨੋਲੋਜੀ ਦੀਆਂ ਮਸ਼ੀਨਾਂ ਆ ਗਈਆਂ ਜਿਹਦੇ ਨਾਲ WhatsApp ਕਾਲ ਦਾ ਵੀ ਪਤਾ ਲੱਗ ਜਾਂਦਾ, WhatsApp chat ਦਾ ਵੀ ਪਤਾ ਲੱਗ ਜਾਂਦਾ, FaceTime ਵੀ ਜੇ ਕੋਈ ਗੱਲ ਕਰਦਾ ਨਾ ਉਹਦਾ ਵੀ ਪਤਾ ਲੱਗ ਜਾਂਦਾ।
ਤੇ ਉਧਰ ਆਮ ਆਦਮੀ ਪਾਰਟੀ ਦੇ ਆਗੂ ਤੇ ਬੁਲਾਰੇ ਬਲਤੇਜ ਸਿੰਘ ਪੰਨੂ ਵੱਲੋਂ ਵੀ ਤਰਨਤਾਰਨ ਹਲਕੇ ਦੇ ਵਿੱਚ ਜ਼ਿਮਨੀ ਚੋਣਾਂ ਦੌਰਾਨ ਉਤਾਰੇ ਗਏ ਉਮੀਦਵਾਰ ਨੂੰ ਲੈ ਕੇ ਸ਼੍ਰੋਮਣੀ akali dal ਦੇ ਆਗੂ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ ਗਏ ਨੇ। ਇਸ ਮੌਕੇ ਉਹਨਾਂ ਕਿਹਾ ਕਿ ਗਲਤ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਗਿਆ ਹੈ ਕਿ ਧਰਮੀ ਫੌਜੀ ਦੀ ਪਤਨੀ ਨੂੰ ਇਹ ਟਿਕਟ ਦਿੱਤੀ ਗਈ ਹੈ, ਜਦਕਿ ਇਹ ਟਿਕਟ ਜਿਹੜੀ ਹੈ ਗੈਂਗਸਟਰ ਦੇ ਪਰਿਵਾਰ ਨੂੰ ਦਿੱਤੀ ਗਈ ਹੈ। ਸੋ ਅਜਿਹੇ ਇਲਜ਼ਾਮ ਬਲਤੇਜ ਪੰਨੂ ਦੇ ਵੱਲੋਂ ਲਗਾਏ ਗਏ ਨੇ।
ਅੱਜ ਤੁਹਾਡੇ ਨਾਲ ਕੁਝ ਮਿੰਟ ਦੇ ਵਾਸਤੇ ਜਿਹੜੀ ਗੱਲ ਕਰਨੀ ਆ, ਉਹ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੁਣੇ ਹੋ ਕੇ ਹਟੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਔਰ ਇੱਕ ਚੀਜ਼ ਜਿਹੜੀ ਉਭਾਰੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਾਂ ਉਹਨਾਂ ਦੇ IT wing ਦੇ ਵੱਲੋਂ ਕਿ ਇਹ akali dal ਦੀ ਵਾਪਸੀ, akali dal ਬਾਦਲ ਦੀ ਜਿਹੜੀ ਉਹ ਵਾਪਸੀ ਹੋ ਗਈ। ਪੁਰਾਣੇ ਸਟਾਈਲ ਦੇ ਵਿੱਚ ਇੱਕ ਗੋਲੀ ਆਉਂਦੀ ਸੀ ਕਨੈਣ ਦੀ। ਕਨੈਣ ਦੀ ਗੋਲੀ ਮਾਵਾਂ ਜਿਹੜੀਆਂ ਉਹ ਗੁੜ ਲਾ ਕੇ ਖਵਾ ਦਿੰਦੀਆਂ ਸੀ ਜਾਂ ਸ਼ੂਗਰ ਕੋਟਡ ਆਉਂਦੀ ਸੀ। ਕਿਹਾ ਤਾਂ ਇਹ ਗਿਆ ਕਿ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ। ਟਿਕਟ ਦਿੱਤੀ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਧਰਮੀ ਫੌਜੀ, ਧਰਮੀ ਫੌਜੀ ਕਹਿ ਕੇ ਉਹ ਧਰਮੀ ਫੌਜੀ ਜਿਹੜਾ ਕਿਸੇ ਨੇ ਵੇਖਿਆ ਹੀ ਨਹੀਂ ਕਿ ਉਹ ਕੌਣ ਸੀ, ਕੀ ਉਹ ਧਰਮੀ ਫੌਜੀਆਂ ਦੇ ਵਿੱਚ ਸ਼ਾਮਲ ਸੀ। ਇਸੇ ਕਰਕੇ ਉਹਨੂੰ ਸਾਹਮਣੇ ਨਹੀਂ ਲਿਆਂਦਾ ਗਿਆ ਕਿ ਕਿਤੇ ਅਸਲੀਅਤ ਸਾਹਮਣੇ ਨਾ ਆ ਜਾਏ। ਔਰ ਟਿਕਟ ਦਿੱਤੀ ਗਈ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਔਰ ਇਹ ਕਿਹਾ ਜਾ ਰਿਹਾ ਕਿ akali dal ਦੀ ਪਤਾ ਨਹੀਂ ਵਾਪਸੀ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਹੋਰੀਂ ਸੋਚਦੇ ਆ ਕਿ ਸ਼ਾਇਦ ਅਜੇ ਵੀ ਇਹ 7 ਤੋਂ 17 ਵਾਲਾ ਦੌਰ ਹੈ, ਜਿਹਦੇ ਵਿੱਚ ਉਹਨਾਂ ਦੀਆਂ ਇਹੋ ਜਿਹੀਆਂ ਆਪ ਹੁਦਰੀਆਂ ਜਾਂ ਗੈਂਗਸਟਰਾਂ ਨੂੰ ਜਿਹੜਾ ਪਨਾਹ ਦੇਣੀ ਤੇ ਗੈਂਗਸਟਰਾਂ ਨੂੰ ਬੜ੍ਹਾਵਾ ਦੇਣਾ, ਉਹ ਗੱਲਾਂ ਸ਼ਾਇਦ ਅੱਜ ਵੀ ਚੱਲ ਜਾਣਗੀਆਂ। ਇਹ ਚੱਲਣੀਆਂ ਨਹੀਂ। ਉਸ ਟਾਈਮ ਦੇ ਉੱਤੇ ਕਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਇਹਨਾਂ ਨੇ ਪ੍ਰਮੋਟ ਕੀਤਾ, ਉਹ ਸਭ ਨੂੰ ਪਤਾ। ਅੰਮ੍ਰਿਤਸਰ ਦੇ ਵਿੱਚ ਇੱਕ ASI ਆਪਣੀ ਬੇਟੀ ਦੀ ਇੱਜ਼ਤ ਬਚਾਉਣ ਦੇ ਵਾਸਤੇ ਜਾਂਦਾ, ਉਹਦਾ ਕਤਲ ਕਰ ਦਿੱਤਾ ਜਾਂਦਾ। ਉਹਦੀ ਲਾਸ਼ ਦੇ ਉੱਤੇ ਜਿੰਦਾਬਾਦ ਦੇ ਨਾਅਰੇ ਕਿਹਦੇ ਨਾਂ ਦੇ ਉੱਤੇ ਲੱਗੇ, ਸਭ ਨੂੰ ਪਤਾ ਹੈ। ਲੁਧਿਆਣੇ ਦੇ ਵਿੱਚ ਇੱਕ ਪੁਲਿਸ ਆਫੀਸਰ ਦੀ ਲੱਤ ਤੋੜ ਦਿੱਤੀ ਜਾਂਦੀ ਹੈ ਇਹਨਾਂ ਦੇ ਬੰਦਿਆਂ ਦੇ ਵੱਲੋਂ, ਉਹ ਗੈਂਗਸਟਰਵਾਦ ਸੀ। ਫਰੀਦਕੋਟ ਦੇ ਵਿੱਚੋਂ ਇੱਕ ਲੜਕੀ ਨੂੰ ਅਗਵਾ ਕਰ ਲਿਆ ਜਾਂਦਾ, ਕਿੰਨੀ ਦੇਰ ਬਾਅਦ ਉਹ ਪ੍ਰਾਪਤ ਹੁੰਦੀ ਹੈ, ਉਹ ਗੈਂਗਸਟਰਵਾਦ ਸੀ। ਸਿਖਰ ਦੇਖਿਆ ਲੋਕਾਂ ਨੇ ਗੈਂਗਸਟਰਵਾਦ ਦਾ ਜਦੋਂ ਨਾਭਾ ਜੇਲ੍ਹ ਬ੍ਰੇਕ ਹੋਈ।
ਉਹਦੇ ਵਿੱਚੋਂ ਕਿੰਨੇ ਗੈਂਗਸਟਰ ਭੱਜੇ, ਕਿਹਨੇ ਭਜਾਏ, ਸੀਸੀਟੀਵੀ ਸਾਰੇ ਕਿਹਨੇ ਜਿਹੜੇ ਸੀ ਉਹ ਡਿਸਟਰੋਏ ਕਰਵਾ ਦਿੱਤੇ, ਇਹ ਸਭ ਨੂੰ ਪਤਾ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਦੋਂ ਤੁਸੀਂ ਗੈਂਗਸਟਰਵਾਦ ਨੂੰ ਸ਼ਹਿ ਦਿੱਤੀ, ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਗੈਂਗਸਟਰਵਾਦ ਨੂੰ ਸ਼ਹਿ ਨਹੀਂ ਦਿੰਦੀ ਤੇ ਨਾ Punjab ਦੇ ਲੋਕ ਜਿਹੜੇ ਆ ਉਹ ਗੈਂਗਸਟਰਵਾਦ ਨੂੰ ਦੁਬਾਰਾ ਉੱਠਣ ਦੇਣਗੇ। ਸ਼ਾਇਦ akali dal ਬਾਦਲ ਇਹ ਸੋਚਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇਤੀ, Punjab ਦੀ ਬਾਕੀ ਥਾਵਾਂ ਦੇ ਉੱਤੇ ਇਹੀ ਫਾਰਮੂਲਾ ਜਿਹੜਾ ਉਹ ਲਿਆ ਸਕਦੇ ਆ।
ਤੇ ਉਧਰ ਅੰਮ੍ਰਿਤਸਰ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪ੍ਰੈਸ ਕਾਨਫਰੰਸ ਕਰਕੇ ਪੁਲਿਸ ਦੇ ਵੱਲੋਂ ਇਸ ਕਾਮਯਾਬੀ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਖੁਫੀਆ ਜਾਣਕਾਰੀ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਪਾਕਿਸਤਾਨ ਦੇ ਨਾਲ ਜੁੜੇ ਹੋਏ ਹਥਿਆਰਾਂ ਅਤੇ ਨਾਰਕੋ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਹੈ ਅਤੇ ਇਸ ਮਾਮਲੇ ਦੇ ਵਿੱਚ 5 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ 6 ਆਧੁਨਿਕ ਪਿਸਤੌਲ ਸਮੇਤ 1 ਕਿਲੋਗ੍ਰਾਮ 10 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਦੇ ਵਿੱਚ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀ ਸੋਸ਼ਲ ਮੀਡੀਆ ਤੇ ਡਰੋਨ ਰਾਹੀਂ ਪਾਕਿਸਤਾਨ ਰਾਹੀਂ ਹੈਂਡਲਾਂ ਦੇ ਸੰਪਰਕ ਦੇ ਵਿੱਚ ਸਨ। Punjab ਦੇ ਵਿੱਚ ਗੈਰ ਕਾਨੂੰਨੀ ਹਥਿਆਰ ਅਤੇ ਨਸ਼ਿਆਂ ਦੀ ਸਪਲਾਈ ਅਤੇ ਡਿਲੀਵਰੀ ਦਾ ਤਾਲਮੇਲ ਕਰਦੇ ਸਨ। ਉਸ ਸੰਬੰਧ ਦੇ ਵਿੱਚ ਛੇਹਰਟਾ ਤੇ ਥਾਣਾ ਕੰਟੋਨਮੈਂਟ ਅੰਮ੍ਰਿਤਸਰ ਵਿਖੇ ਮੁਕੱਦਮੇ ਦਰਜ ਕੀਤੇ ਗਏ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਦੁਬਾਰਾ। ਇਹਦੇ 'ਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਸ ਜਿਹੜਾ ਨੈਟਵਰਕ ਆਪਾਂ ਕਹਿ ਸਕਦੇ ਹਾਂ, ਉਹਨੂੰ ਬਸਟ ਕੀਤਾ, ਡਿਸਮੈਂਟਲ ਕੀਤਾ। ਇਹਦੇ 'ਚ 6 ਸਫਿਸਟੀਕੇਟਡ ਪਿਸਟਲ ਫੜੇ ਗਏ ਹੈ, ਪੰਜ ਦੋਸ਼ੀ ਗ੍ਰਿਫਤਾਰ ਹੈ, 1 ਕਿਲੋ 10 ਗ੍ਰਾਮ ਹੀਰੋਇਨ ਰਿਕਵਰ ਕੀਤੀ ਗਈ ਹੈ। ਇਹ ਸਾਰਾ ਜਿਹੜਾ ਕਨਸਾਈਨਮੈਂਟਸ ਨੇ ਪਿਸਟਲਸ ਦੀਆਂ ਤੇ ਹੀਰੋਇਨ ਦੀਆਂ, ਇਹ ਪੰਜੋ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਪਾਕ ਬੇਸਡ ਇੱਕ ਸਮਗਲਰ ਦਾ ਕਾਮਨ ਕੰਟੈਕਟ ਹੈਗਾ। ਡਰੋਨ ਦੇ ਰਾਹੀਂ ਪੁਸ਼ ਇਨ ਕੀਤੀਆਂ ਗਈਆਂ ਇੰਡੀਅਨ ਟੈਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ ਔਰ ਇਹਨਾਂ ਨੂੰ ਜਿਹੜਾ ਟਾਸਕਿੰਗ ਹੈਗੀ ਹੈ ਉਹ ਪਾਕ ਬੇਸਡ ਸਮਗਲਰ ਥਰੂ ਹੀ ਹੋ ਰਹੀ ਹੈ। ਔਰ ਅੱਗੇ ਆ ਕੇ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਚਾਹੇ ਉਹ ਆਰਗੇਨਾਈਜ਼ਡ ਕ੍ਰਾਈਮ ਵਾਲੇ ਗੈਂਗਸਟਰ ਹੋਣ, ਚਾਹੇ ਟੈਰਰਿਸਟ ਮੋਡਿਊਲ ਹੋਣ, ਉਹਨਾਂ ਨੂੰ ਸਪਲਾਈ ਹੁੰਦੀ ਸੀਗੀ। ਇਹ ਸਾਰਾ ਜਿਹੜਾ ਪਹਿਲਾਂ ਇਹਦੇ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ। ਇਹਦੇ ਵਿੱਚ ਪਹਿਲਾਂ ਨਾਕਾਬੰਦੀ ਦੇ ਦੌਰਾਨ ਸਾਡੇ ਇੰਸਪੈਕਟਰ ਸੀਆਈਏ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਛੇਹਰਟਾ ਏਰੀਏ ਦੇ ਵਿੱਚ ਆਕਾਸ਼ ਮਸੀਹ ਤੇ ਪ੍ਰਿੰਸ ਦੋ ਬੰਦਿਆਂ ਨੂੰ ਫੜਿਆ। ਇਹਨਾਂ ਦੋਨਾਂ ਤੋਂ ਇੱਕ ਇੱਕ ਪਿਸਟਲ ਮਿਲਿਆ, ਇੱਕ 30 ਬੋਰ ਦਾ ਤੇ ਇੱਕ ਗਲੌਕ। ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ। ਫਿਰ ਕਰਨਵੀਰ ਤੇ ਸੁਖਵਿੰਦਰ ਤੋਂ ਤਿੰਨ ਪਿਸਤੌਲ ਮਿਲੇ, 30 ਬੋਰ ਪਿਸਟਲ ਤੇ ਨਾਲ 1 ਕੇਜੀ 10 ਗ੍ਰਾਮ ਹੀਰੋਇਨ। ਉਹਨਾਂ ਦੇ ਅੱਗੇ ਜਿਹੜੀ ਹੈ ਪੁੱਛਗਿੱਛ ਤੋਂ ਕਰਨਵੀਰ ਏਲੀਅਸ ਕਰਨ ਤੇ ਗੁਰਭੇਜ ਭੇਜਾ, ਤੇ ਇਹ ਸਾਰੇ ਜਿਹੜੇ ਹੈ ਫੜੇ ਗਏ ਤੇ ਇਹਨਾਂ ਤੋਂ ਇੱਕ ਹੋਰ ਪਿਸਟਲ ਵੀ ਰਿਕਵਰ ਹੋਇਆ। ਜੇ ਆਪਾਂ ਇਹਨਾਂ ਦਾ ਪ੍ਰੋਫਾਈਲ ਦੇਖੀਏ, ਸਾਰੇ ਜਿਹੜੇ ਦੋਸ਼ੀ ਨੇ ਬਾਰਡਰ ਦੇ ਨਾਲ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਇਹਨਾਂ ਦੇ ਪਿੰਡ ਨੇ ਔਰ ਏਜ ਗਰੁੱਪ ਜਿਹੜਾ 18 ਤੋਂ 31 ਸਾਲ ਹੈ ਔਰ ਮਾਈਨਰ ਛੋਟਾ ਕੰਮ ਕਰਦੇ ਆ, ਜਿਵੇਂ ਆਕਾਸ਼ ਮਸੀਹ ਹੈ, 24 ਸਾਲ ਦਾ ਹੈ। ਇਹ ਹੇਅਰ ਕਟਿੰਗ ਦਾ, ਬਾਰਬਰ ਦਾ ਕੰਮ ਕਰਦਾ ਹੈ। ਇਹ ਲੋਪੋਕੇ ਅੰਮ੍ਰਿਤਸਰ ਰੂਰਲ ਦੇ ਏਰੀਆ ਦਾ ਰਹਿਣ ਵਾਲਾ, ਪੰਡੋਰੀ ਪਿੰਡ ਦਾ। ਦੂਸਰਾ ਇਸੇ ਪਿੰਡ ਦਾ ਮੁੰਡਾ ਹੈਗਾ ਪ੍ਰਿੰਸ, ਇਹ 18 ਸਾਲ ਦਾ ਹੈ, 10ਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ। ਕਰਨਵੀਰ ਕਰਨ ਜਿਹੜਾ ਚੁਗਾਵਾਂ ਅਜਨਾਲਾ ਰੋਡ ਬਾਈਪਾਸ, PS Lopoke again, Amritsar rural, 22 ਸਾਲ ਦੀ ਉਮਰ ਹੈ, ਵੈਲਡਿੰਗ ਦਾ ਕੰਮ ਕਰਦਾ ਹੈ। ਸੁਖਵਿੰਦਰ ਜਿਹੜਾ ਇਹ ਵੀ ਲੋਪੋਕੇ ਏਰੀਏ ਦਾ ਹੈਗਾ, ਪੰਜਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ, 30 ਸਾਲ ਦਾ ਇਹ। ਗੁਰਭੇਜ ਭੇਜਾ ਜਿਹੜਾ 31 ਸਾਲ ਦਾ, ਪਲੱਸ 2 ਕੀਤੀ ਹੋਈ ਹੈ, ਕਾਰਪੈਂਟਰ ਦਾ ਕੰਮ ਕਰਦਾ ਹੈ। ਗੁਰਭੇਜ ਭੇਜਾ ਜਿਹੜਾ ਉਹ ਨਾਲ ਹੀ ਲੱਗਦਾ ਸਰਾਏ ਅਮਾਨਤ ਖਾਨ, ਤਰਨਤਾਰਨ ਦਾ ਜਿਹੜਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ। ਤੋ ਬੇਸਿਕਲੀ ਗੱਲ ਕੀ ਹੈ ਕਿ ਉਹ ਜਿਹੜਾ ਸੋਸ਼ਲ ਮੀਡੀਆ ਐਪਸ ਨੇ, ਉਹਦੇ ਥਰੂ ਪਾਕ ਬੇਸ ਸਮਗਲਰਸ ਇਹਨਾਂ ਨੂੰ ਕੰਟੈਕਟ ਕਰਦੇ, ਇਹ ਵੀ ਕਰਦੇ ਆ। ਉਸ ਤੋਂ ਬਾਅਦ ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਡਰੋਨ ਡ੍ਰੌਪਿੰਗ ਹੁੰਦੀ ਹੈ ਵੈਪਨਸ ਦੀ।
ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ ਪੀਆਰਟੀਸੀ ਤੇ ਪਨਬੱਸ ਦੇ ਮੁਲਾਜ਼ਮਾਂ ਦੇ ਵੱਲੋਂ ਅੱਜ 12 ਵਜੇ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਮੁਲਾਜ਼ਮਾਂ ਨੇ ਐਲਾਨ ਕੀਤਾ ਹੈ ਕਿ ਦੁਪਹਿਰ 12 ਵਜੇ ਤੋਂ ਲੈ ਕੇ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਜਾਵੇਗਾ। ਦਰਅਸਲ Punjab ਸਰਕਾਰ ਕਿਲੋਮੀਟਰ ਸਕੀਮ ਤਹਿਤ ਪੀਆਰਟੀਸੀ ਦੇ ਬੇੜੇ ਦੇ ਵਿੱਚ ਨਵੀਆਂ ਬੱਸਾਂ ਜੋੜਨ ਦੇ ਲਈ ਟੈਂਡਰ ਖੋਲ੍ਹ ਰਹੀ ਹੈ, ਜਿਸ ਨੂੰ ਲੈ ਕੇ ਮੁਲਾਜ਼ਮਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਮੁਲਾਜ਼ਮ ਯੂਨੀਅਨ ਨੇ ਇਲਜ਼ਾਮ ਲਗਾਇਆ ਕਿ Punjab ਸਰਕਾਰ ਸਰਕਾਰੀ ਬੱਸਾਂ ਦੇ ਵਿੱਚ ਕਿਲੋਮੀਟਰ ਸਕੀਮਾਂ ਦੀਆਂ ਬੱਸਾਂ ਜੋੜ ਕੇ ਅਸਥਾਈ ਕਰਮਚਾਰੀਆਂ ਦੀਆਂ ਨੌਕਰੀਆਂ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਇਸ ਲਈ ਇਸ ਦੇ ਵਿਰੁੱਧ ਪਹਿਲਾਂ ਹੀ ਉਹਨਾਂ ਵੱਲੋਂ ਵਿਰੋਧ ਪ੍ਰਗਟ ਕੀਤਾ ਜਾ